ਫਗਵਾੜਾ ਵਿਖੇ ਉਸ ਸਮੇਂ ਸ਼ਰਧਾਲੂਆਂ ਦੇ ਦਿਲਾਂ ਨੂੰ ਭਾਰੀ ਠੇਸ ਪਹੁੰਚੀ, ਜਦੋਂ ਹਦੀਆਬਾਦ ਚੌਂਕ ਵਿਖੇ ਸਥਿਤ ਭਗਵਾਨ ਸ਼ਿਵ ਤ੍ਰਿਵੇਣੀ ਮੰਦਿਰ ਵਿਖੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਭਗਵਾਨ ਸ਼ਿਵ ਦੀ ਲੱਗੀ ਫਲੈਕਸ ਨੂੰ ਪਾੜ ਦਿੱਤਾ ਗਿਆ। ਉਕਤ ਸ਼ਰਾਰਤੀ ਅਨਸਰਾਂ ਵੱਲੋਂ ਜਿੱਥੇ ਇਸ ਫਲੈਕਸ ਨੂੰ ਪਾੜਿਆ ਗਿਆ ਹੈ, ਉੱਥੇ ਹੀ ਮੰਦਿਰ ਦੇ ਆਲੇ ਦੁਆਲੇ ਲੱਗੇ ਗਮਲਿਆਂ ਦੀ ਵੀ ਭੰਨਤੋੜ ਕੀਤੀ ਗਈ ਹੈ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਮੰਦਿਰ ਦੀ ਦੇਖਭਾਲ ਕਰਨ ਵਾਲੇ ਸੇਵਾਦਾਰ ਨੇ ਦੱਸਿਆ ਕਿ ਜਦੋਂ ਉਹ ਮੰਦਿਰ ਵਿਖੇ ਸਵੇਰੇ ਆਏ ਤਾਂ ਦੇਖਿਆ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਸਤਨਾਮਪੁਰਾ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ।
ਅੱਜ ਰਾਤ ਤਰਵੈਣੀ ਏਕਤਾ ਮੰਦਿਰ, ਜਿਹੜਾ ਕਿ ਨਕੋਦਰ ਚੌਂਕ ਦੇ ਵਿੱਚ ਹੈਗਾ, ਉਹਦੇ ਵਿੱਚ ਕਿਸੇ ਸ਼ਰਾਰਤੀ ਅਨਸਰਾਂ ਨੇ ਭੋਲੇ ਸ਼ੰਕਰ ਦੀ ਜਿਹੜੀ ਫਲੈਕਸ ਲੱਗੀ ਆ, ਉਹਨੂੰ ਬੇਅਦਬੀ ਕੀਤੀ, ਪਾੜਿਆ ਗਿਆ ਔਰ ਇੱਥੇ ਦੇ ਜਿਹੜੇ ਆਲੇ ਦੁਆਲੇ ਗਮਲੇ ਲੱਗੇ ਆ, ਉਹ ਵੀ ਤੋੜੇ ਗਏ। ਇਹਨਾਂ ਸ਼ਰਾਰਤੀ ਅਨਸਰਾਂ ਦੇ ਉੱਤੇ ਨੱਥ ਪਾਉਣ ਵਾਸਤੇ ਪ੍ਰਸ਼ਾਸਨ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਜਲਦੀ ਤੋਂ ਜਲਦੀ ਕੈਮਰਿਆਂ ਰਾਹੀਂ ਚੈੱਕ ਕਰਕੇ ਬੰਦਿਆਂ ਦੀ ਸ਼ਨਾਖਤ ਕੀਤੀ ਜਾਵੇ ਔਰ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਹਨਾਂ ਨੇ ਇਹ ਸ਼ਰਾਰਤ ਕੀਤੀ ਹੈਗੀ।
ਕੋਈ ਸਰ ਸੀਸੀਟੀਵੀ ਕੈਮਰੇ 'ਚ ਆਏ?
ਸੀਸੀਟੀਵੀ ਕੈਮਰੇ ਮੈਂ ਤਾਂ ਹੁਣ ਆਪ ਹੁਣੇ ਹੀ ਆਇਆ ਵਾਂ, ਇਹਨਾਂ ਨੂੰ ਵੀ ਪਤਾ ਲੱਗਿਆ ਥੋੜ੍ਹੀ ਦੇਰ ਪਹਿਲਾਂ ਪੁਲਿਸ ਵਾਲੇ ਆਏ ਸੀਗੇ, ਉਹ ਦੇਖਣਗੇ, ਉਸ ਤੋਂ ਬਾਅਦ ਪਤਾ ਲੱਗੂਗਾ, ਸ਼ਨਾਖਤ ਕਰਨਗੇ ਵੀ ਕਿਹੜਾ ਬੰਦਾ ਸ਼ਰਾਰਤੀ ਬੰਦਾ ਵਾ ਔਰ ਸ਼ਰਾਰਤੀ ਬੰਦਿਆਂ ਨੂੰ ਵੱਧ ਤੋਂ ਵੱਧ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਸਰ ਇਹ ਪਤਾ ਕਿੱਦਾਂ ਲੱਗਾ ਆਪਾਂ ਨੂੰ?
ਪਤਾ ਇੱਥੇ ਦੇ ਮੁਹੱਲੇ ਦੇ ਆਪਣੇ ਮੰਦਿਰ ਦੇ ਸੇਵਕ ਹੈਗੇ ਆ, ਇਹਨਾਂ ਨੇ ਦੇਖਿਆ। ਮੈਂ ਵੀ ਹੁਣੀ ਆਇਆ ਤਾਂ ਮੈਂ ਦੇਖਿਆ ਤੇ ਬੜੀ ਮਾੜੀ ਗੱਲ, ਬੜੀ ਦੁਖਦਾਇਕ ਘਟਨਾ ਇਹ ਹੈਗੀ ਆ। ਇਹਦੇ ਤੇ ਉੱਤੇ ਜੋ ਸਖਤੀ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਪ੍ਰਾਚੀਨ ਮੰਦਿਰ।
ਸੇਵਾਦਾਰ। ਸਰ ਮੰਦਿਰ 'ਚ ਕੈਮਰੇ ਵਗੈਰਾ ਲੱਗੇ ਸਰ?
ਕੈਮਰੇ ਮੰਦਿਰ 'ਚ ਲੱਗੇ ਆ, ਦੇਖਣਗੇ ਪੁਲਿਸ ਵਾਲੇ, ਦੇਖਣਗੇ।
ਪੁਲਿਸ ਆਈ ਸੀ ਮੌਕੇ 'ਤੇ ਜੀ?
ਹੈ ਜੀ, ਪੁਲਿਸ ਆਈ ਸੀ ਹੁਣੇ ਥੋੜ੍ਹੀ ਦੇਰ ਪਹਿਲਾਂ ਪੁਲਿਸ ਆਈ ਸੀ।
ਪੁਲਿਸ।
ਪੁਲਿਸ ਨੇ ਦੇਖਿਆ, ਕਹਿੰਦੇ ਦੇਖਦੇ ਆ ਕੈਮਰੇ, ਦੇਖਦੇ ਆ, ਫਿਰ ਕੈਮਰੇ ਤੇ ਜੋ ਵੀ ਸ਼ਨਾਖਤ ਹੋਊਗੀ, ਉਹਦੇ ਪ੍ਰਤੀ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ, ਜੋ ਸਜ਼ਾ ਬਣਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਆਖਿਆ ਕਿ ਪੁਲਿਸ ਵੱਲੋਂ ਮੰਦਰ ਨਜ਼ਦੀਕ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ ਹਨ ਤੇ ਸ਼ਰਾਰਤੀ ਅਨਸਰ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਮਾਮਲਾ ਕੀ ਹੈ ਸਰ ਜਿਹੜਾ ਮੰਦਿਰ ਦੇ ਵਿੱਚ ਅੱਜ?
ਸਰ, ਇੱਥੇ ਹਦੀਆਬਾਦ ਚੌਂਕ 'ਚ ਇਹ ਮੰਦਿਰ ਹੈਗਾ ਸ਼ਿਵ ਜੀ ਦਾ। ਬਾਹਰ ਸ਼ਿਵ ਜੀ ਦੀ ਫਲੈਕਸ ਲੱਗੀ ਸੀ ਸ਼ਿਵਰਾਤਰੀ ਦੀ ਤੇ ਉਹ ਕੋਈ ਅਣਪਛਾਤਾ ਵਿਅਕਤੀ ਪਾੜ ਗਿਆ ਰਾਤ ਤੇ ਇਤਲਾਹ ਮਿਲੀ ਸੀ, ਆਏ ਆ, ਕੈਮਰੇ ਚੈੱਕ ਕਰ ਰਹੇ ਆ, ਦੇਖਦੇ ਆ ਸਰ, ਜੇ ਦਰਖਾਸਤ ਦੇਣਗੇ, ਕੈਮਰਿਆਂ 'ਚ ਡਿਟੈਕਟ ਹੁੰਦਾ ਕੁਝ ਵੀ ਹੋਊਗਾ, ਫਿਰ ਉਹ ਅਗਲੀ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਕਰਾਂਗੇ।